ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ, ਤੇ ਬਿਲਕੁਲ ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਆ। ਦੋ ਚਾਰ ਨਗ ਜਿਹੜੇ ਆ ਮੱਝਾਂ ਦੇ ਵਿੱਚ ਹੋਣ ਚਾਹੇ ਵਹਿੜਾਂ ਦੇ ਵਿੱਚ ਹੋਣ, ਹਰ ਟਾਈਮ ਜਿਹੜੇ ਦੋਸਤੋ ਅਵੇਲੇਬਲ ਹੁੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਸੋ ਪੂਰੀ ਗੱਲਬਾਤ ਆਪਾਂ ਵੀਰ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ ਕਰਾਂਗੇ ਦੋਸਤੋ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਅੱਜ ਮੌਜੂਦ ਨੇ, ਬੌਲੇ ਤੇ ਆ, ਦੁੱਧ ਤੇ ਵੀ ਆ। ਸੋ ਪੂਰੀ ਡਿਟੇਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਠੀਕ ਆ ਜੀ। ਤੇ ਅੱਜ ਦੋਸਤੋ ਚਾਰ ਅਕਤੂਬਰ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਕੱਲ ਪੰਜ ਅਕਤੂਬਰ ਨੂੰ ਮਾਰਨਿੰਗ ਛੇ ਵਜੇ ਇਸ ਵੀਡੀਓ ਨੂੰ ਅਪਲੋਡ ਕੀਤਾ ਜਾਊਗਾ ਦੋਸਤੋ। ਪਸ਼ੂ ਐਨੀਮਲ ਜਿਹੜਾ ਵੀ ਪਸੰਦ ਹੋਇਆ, ਕਿਉਂਕਿ ਮੱਝਾਂ ਦੋਵੇਂ ਦੋਸਤੋ ਸੂਈਆਂ ਸਵਾਈਆਂ ਨੇ, ਦੋ ਟਾਈਮ ਚਵਾਈ ਕਰ ਲਿਓ, ਤਿੰਨ ਟਾਈਮ ਚਵਾਈ ਕਰ ਲਿਓ, ਆਪਣਾ ਹੱਕ ਸਮਝ ਕੇ ਤਸੱਲੀ ਆ ਉਹ ਤੁਸੀਂ ਜਿਹੜਾ ਮੇਰਾ ਵੀਰ ਬਖੂਬ ਢੰਗ ਨਾਲ ਜਿਹੜੀ ਦੋਸਤੋ ਕਰਕੇ ਤਸੱਲੀ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਵੀਰ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਇਨਫੋਰਮੇਸ਼ਨ, ਕੀ ਡਿਟੇਲ ਅੱਜ ਇਹਨਾਂ ਮੱਝਾਂ ਦੀ। ਸਭ ਤੋਂ ਪਹਿਲਾਂ ਵੀਰ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਠੀਕ ਠਾਕ, ਬਹੁਤ ਵਧੀਆ ਜੀ।
ਵਧੀਆ ਵਧੀਆ ਵਧੀਆ।
ਹੋਰ ਕਿਵੇਂ ਕੰਮ ਚੱਲੀ ਜਾਂਦੇ ਆ?
ਬਸ ਚੱਲੀ ਜਾਂਦੇ ਕਾਰੋਬਾਰ, ਵਧੀਆ ਚੱਲੀ ਜਾਂਦੇ।
ਚਲੋ ਤੇ ਅੱਛਾ ਬਲਵਿੰਦਰ ਸਿੰਘ ਸੰਧੂ ਭਾਜੀ, ਇਹ ਗੱਲ ਦੱਸ ਦਿਓ ਆਪਣੇ ਵੀਰਾਂ ਨੂੰ ਵੀ ਪਸ਼ੂ ਕਿਸੇ ਵੀਰ ਨੇ ਵੇਚਣਾ ਹੋਵੇ ਚਾਹੇ ਖਰੀਦਣਾ ਹੋਵੇ ਤਾਂ ਜ਼ਰੂਰ ਸੰਪਰਕ ਕੀਤਾ ਜਾਵੇ।
ਹਾਂਜੀ
ਮਤਲਬ ਕਿ ਪਸ਼ੂ ਲੈ ਲੈਂਦੇ ਵੀ ਹੋ ਆਪਾਂ, ਵੀ ਕਿਸੇ ਨੇ ਨੇੜੇ ਬੰਨੇ ਵੀਰ ਨੇ ਕਿਸੇ ਪਸ਼ੂ ਵੇਚਣਾ ਤੇ ਉਹ ਵੀ ਸੰਪਰਕ ਕਰ ਸਕਦਾ ਕਰ ਸਕਦਾ।
ਹਾਂਜੀ, ਕਰ ਸਕਦਾ ਕਰ ਸਕਦਾ। ਹਾਂਜੀ
ਤੇ ਅੱਜ ਬਿਲਕੁਲ ਆਪਣੇ ਕੋਲ ਦੋ ਮੱਝਾਂ ਜਿਹੜੀਆਂ ਮੌਜੂਦ ਨੇ, ਤਾਜ਼ੀਆਂ ਸੂਈਆਂ।
ਹਾਂ, ਦੋ ਤਾਜ਼ੀਆਂ, ਇਹਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ, ਉਹ ਕੱਲ੍ਹ ਤੜਕੇ ਦੀ ਸੂਈ ਹੈ।
ਹਾਂਜੀ, ਇੱਕ ਦੋਸਤੋ ਕੱਲ ਦੀ ਸੂਈ ਆ ਤੇ ਇੱਕ ਨੂੰ ਤਿੰਨ ਚਾਰ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਠੀਕ ਆ। ਤੇ ਮੱਝਾਂ ਦੀ ਆਪਾਂ ਕੱਲੀ ਕੱਲੀ ਦੀ ਡਿਟੇਲ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਆਂ ਗੱਲਬਾਤ। ਤੇ ਸੰਧੂ ਸਾਹਿਬ ਇੱਥੋਂ ਆ ਜਾਓ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ।
ਇਹਦੀ ਮੱਝ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ ਜੀ?
ਇਹ ਤੀਜਾ ਸੂਆ ਸੂਈ ਸੰਧੂ ਸਾਹਿਬ।
ਤੀਜਾ ਸੂਆ,
ਹਾਂ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ ਥੱਲੇ ਦੇ।
ਦਸ ਗਿਆਰਾਂ ਕਿਲੋ।
ਹਾਂ, ਕੱਟੀ ਮਗਰ।
ਤੇ ਮਗਰ ਬੱਚਾ ਕੀ ਇਹਦੇ? ਮਗਰ ਕੱਟੀ ਹੈ ਜੀ।
ਹਾਂ
ਤੇ ਇਹਨੂੰ ਅੱਜ ਤੀਜਾ ਦਿਨ ਹੋ ਗਿਆ ਨਾ ਜੀ, ਤੀਜਾ ਦਿਨ ਮਗਰ ਕੱਟੀ ਹੈ ਦੋਸਤੋ, ਸੂਆ ਤੀਜਾ।
ਹਾਂ, ਤੀਜਾ ਦਿਨ ਹੋ ਗਿਆ। ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਹੈ। ਠੀਕ ਆ ਜੀ। ਤੇ ਪੂਰਾ ਮੱਝ ਦਾ ਤੁਸੀਂ ਰੰਗ ਢੰਗ ਵੇਖ ਸਕਦੇ ਜੇ। ਹਾਈਟ ਮੈਂ ਦੋਵਾਂ ਦੀ ਜ਼ਿਕਰ ਕਰ ਦੇਣਾ ਦੋਸਤੋ, ਸਿੰਗਲ ਸਿੰਗਲ ਦੀ ਵਾਰੀ-ਵਾਰੀ ਨਹੀਂ ਆਪਾਂ ਕਰਦੇ। ਮੀਡੀਅਮ ਹਾਈਟ ਦੇ ਵਿੱਚ ਆ ਵਾ, ਬਿਲਕੁਲ ਸੂਹ ਦੇ ਵਿੱਚ, ਜਿਵੇਂ ਨਾਰਮਲ ਆਪਾਂ ਪਸ਼ੂ ਹੁੰਦਾ ਵੀ ਦੋ ਚਾਰ ਪੰਜ ਸੱਤ ਦਿਨ ਸੂਹ ਦੇ ਵਿੱਚ ਪਸ਼ੂ ਆ। ਤੇ ਮੇਨਟੇਨ ਆਪਦੇ ਆਪ ਨੂੰ ਦੋਸਤੋ ਕਰ ਲੈਣਾ ਪਸ਼ੂਆਂ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਬਿਲਕੁਲ ਭਰਨਾ ਸ਼ੁਰੂ ਕਰ ਲੈਂਦੇ ਪਸ਼ੂ। ਬਾਕੀ ਰਾਜੀ ਆ, ਵਜਨ ਵਾਲੀ ਆ, ਪਤਲੇ ਪਿੰਡੇ ਦੀ ਆ। ਤੇ ਅੱਛਾ ਭਾਜੀ ਬਲਵਿੰਦਰ, ਕਿੰਨਾ ਦੁੱਧ ਹੁਣ ਕੀ ਮੌਜੂਦ ਥੱਲੇ ਬੌਲੇ ਦੇ ਵਿੱਚ?
ਦੁੱਧ ਸੰਧੂ ਸਾਹਿਬ ਗਿਆਰਾਂ ਕਿੱਲੋ ਹੋਊਗਾ।
ਹਾਂਜੀ
ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਫਿਰ ਆਪਾਂ ਦਸਾਂ 'ਚ ਭੇਜਾਂਗੇ। ਜੇ ਇੱਥੇ ਆਣ ਕੇ ਚੋਊਗਾ, ਦੋ ਟਾਈਮ ਵੀ ਚੋਊਗਾ ਕੋਈ, ਆਪਾਂ ਗਿਆਰਾਂ ਕਿੱਲੋ ਚੋਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਕੋਈ ਵੀਰ ਘਰ ਵਿਜ਼ਿਟ ਕਰਕੇ ਤਸੱਲੀ ਕਰੂਗਾ ਤੇ ਗਿਆਰਾਂ ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਜੇ। ਬਾਕੀ ਵੀਡੀਓ ਦੇ ਵਿੱਚ ਦੋਸਤੋ ਚਵਾਈ ਜਿਹੜੀ ਆ ਬਿਲਕੁਲ ਤੁਹਾਨੂੰ ਨਾਲ ਦੀ ਨਾਲ ਆਪਾਂ ਕਰਕੇ ਜ਼ਰੂਰ ਦਿਖਾ ਦਾਂਗੇ, ਜਿੰਨੀ ਵੀ ਹੋ ਸਕਦੀ ਹੋਈ, ਠੀਕ ਹੈ ਜੀ। ਤਸੱਲੀ ਨਾਲ ਚਵਾਈ ਕਰਕੇ ਦਿਖਾ ਦਾਂਗੇ, ਠੀਕ ਹੈ ਜੀ। ਤੇ ਮੱਝ ਤੁਹਾਨੂੰ ਪਸੰਦ ਆਊਗੀ। ਦਸ ਕਿਲੋ ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ ਤੇ ਦਸ ਕਿਲੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੇ। ਅੱਛਾ ਭਾਜੀ ਬਲਵਿੰਦਰ ਸਿੰਘ ਸੰਧੂ, ਖੋਲ ਕੇ ਇਹਨੂੰ ਨਾ ਤੋੜ ਕੇ ਦਿਖਾ ਦੇ ਲੰਮਾ ਹੀ। ਇਹਦੇ ਮਗਰ ਆਪਾਂ ਕੱਟੀ ਦੱਸੀ ਨਾ ਜੀ, ਕੱਟੀ ਆ ਜੀ।
ਇਹ ਕੱਟੀ ਕੱਟੀ ਆਵੇ, ਆਹ ਕੱਟੀ, ਆਹ ਕੱਟੀ ਇਹਦੀ
ਲਓ ਵੀ ਦੋਸਤੋ ਫੀਮੇਲ ਕਾਫ ਆ, ਮਗਰ ਕੱਟੀ ਬਿਲਕੁਲ ਬਲੈਕ, ਕੁਝ ਕੁ ਜਿਹੜੇ ਮਗਰੋਂ ਪੂਛ ਵਾਈਟ ਆ, ਬਾਕੀ ਓਵਰ ਆਲ ਓਵਰ ਜਿੰਨੇ ਵੀ ਆ ਸਾਰੀ ਬਲੈਕ ਜਿਹੜੀ ਮਗਰ ਕੱਟੀ ਆ, ਠੀਕ ਆ।
ਉਹ ਕੁੜੀ ਹੈ। ਆ ਜਾਓ ਮਗਰ।
ਤੇ ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਚੌਰਸ ਰੇਵਾ ਤੇ ਚਵਾਈ ਦਾ ਬਿਲਕੁਲ ਸਮਾਂ ਜਿਹੜਾ ਦੋਸਤੋ ਸ਼ਾਮ ਦਾ ਹੈ, ਠੀਕ ਆ। ਸ਼ਾਮ ਦਾ ਭਾਜੀ ਸੰਧੂ ਸਾਹਿਬ ਕਿੰਨੇ ਵਜੇ ਚਵਾਈ ਕਰਦੇ ਆ?
ਬਸ ਚੋਣ ਵਾਲੀਆਂ ਚਵਾਉਣੇ ਹੁਣ ਆਪਾਂ।
ਕੋਈ ਛੇ ਤੋਂ ਛੇ ਵਜੇ ਚਵਾਈ ਆ?
ਆ ਸਵੇਰੇ ਸਾਢੇ ਕੁ ਛੇ ਵੱਜ ਗਏ ਸੀ ਤੇ ਹੁਣ ਚੋਣ ਦਾ ਟਾਈਮ ਹੋਇਆ, ਚਵਾ ਦਿੰਦੇ ਆਪਾਂ, ਚਵਾਈ ਕਰਾ ਦੇਣੀ ਵਿੱਚ ਹੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ। ਸੋ ਦੋਸਤੋ ਬਾਕੀ ਦੋ ਡੰਗ ਚਵਾਈ ਕਰ ਲਿਓ, ਤਿੰਨ ਟਾਈਮ ਚਵਾਈ ਕਰ ਲਿਓ। ਜਿਹੜਾ ਵੀਰ ਕਿਸ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ। ਬਾਕੀ ਇੱਕ ਟਾਈਮ ਦੀ ਜਿਹੜੀ ਚਵਾਈ ਆ ਧਾਰਾਂ ਦੀ ਆ, ਚੌਂ ਥਣਾਂ ਦੀ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਚੈੱਕ ਪਾਸ ਕਰਾ ਦਾਂਗੇ, ਠੀਕ ਆ। ਤੇ ਮੱਝ ਚੰਗੀ ਆ, ਠੰਡੀ ਧੀਰੀ ਆ, ਸੀਲ ਸਾਊ ਆ। ਬਾਕੀ ਪੂਰੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਚਵਾਈ ਜਿਹੜੀ ਆ ਨਾਲ ਦੀ ਨਾਲ ਕਰਕੇ ਦਿਖਾ ਦਾਂਗੇ, ਠੀਕ ਆ। ਸਿੰਗੀ ਸੁੰਗੀ ਖੂਬਸੂਰਤ ਆ, ਪਤਲੇ ਪਿੰਡੇ ਦੀ ਆ, ਠੀਕ ਆ। ਤੇ ਚਵਾ ਬਿਲਕੁਲ ਪੋਲਾ ਜੀ,
ਬਹੁਤ ਜ਼ਿਆਦਾ ਬਹੁਤ ਚਵਾਉਣੇ ਆ ਆਪਾਂ, ਚਵਾਈ ਕਰਾਉਣੇ ਆ।
ਠੀਕ ਹੈ ਜੀ। ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਪੋਲੀ ਚਵਾਈ ਆ। ਬਾਕੀ ਆਰਡਰ ਤੁਸੀਂ ਆਪ ਹੀ ਦੇਖ ਲਓ। ਹਵਾਨਾ ਦੋਸਤੋ ਜਿੰਨਾ ਕੁ ਬਿਲਕੁਲ ਅੱਗੇ ਨੂੰ ਬਣਿਆ ਉਨਾ ਹੀ ਬੈਕ ਸਾਈਡ ਨੂੰ, ਠੀਕ ਆ। ਆ ਵੇ ਬਾਕੀ ਨਾਰਮਲੀ ਇੱਕ ਗੱਲ ਕਰ ਲਈਏ ਦੋਸਤੋ, ਬਿਲਕੁਲ ਬੌਲੇ ਦੇ ਵਿੱਚ ਆ। ਨਾਰਮਲੀ ਜਦੋਂ ਪਸ਼ੂ ਬਿਲਕੁਲ ਦੁੱਧ ਤੇ ਆਊਗਾ, ਪੀਕ ਤੇ ਆਊਗਾ, ਠੀਕ ਆ ਜੀ, ਉਦੋਂ ਥੋੜੀ ਜਿਹੀ ਗੱਲਬਾਤ ਦਾ ਪਤਾ ਲੱਗਦਾ। ਵੈਸੇ ਬੌਲੇ ਦੇ ਵਿੱਚ ਆ ਕੋਈ ਦਸ ਲੀਟਰ ਅੱਜ ਕੋਈ ਘਰੇ ਤੁਸੀਂ ਆ ਕੇ ਤਸੱਲੀ ਕਰ ਸਕਦੇ ਜੀ। ਅੱਛਾ ਭਾਜੀ ਬਲਵਿੰਦਰ ਸਿੰਘ ਜੀ ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਜਿੰਨੇ ਦੀ ਦੇ ਹੀ ਦੇਣੀ ਆ।
ਬਿਲਕੁਲ ਹਾਂ ਨਾ ਜੀ ਵਾਲੀ ਗੱਲਬਾਤ ਹੀ ਹੈ ਵੀ।
ਮੱਝ ਤਾਂ ਆਪਣੀ ਵਿਕਦੀ ਆ ਨੱਬੇ ਨੱਬੇ ਦੀ ਧਾਰ ਹੁਣ ਵਿਕਣ ਦੀ, ਭੁੱਲਰ ਸਾਹਿਬ ਪੱਟੀ ਵਾਲੇ ਹੁਣ ਗਏ ਇੱਥੋਂ।
ਅੱਛਾ ਜੀ,
ਆਪਾਂ ਪਚਾਸੀ ਦੀ ਮੈਂ ਦਿਆਂਗੇ, ਪਚਾਸੀ ਚੋਂ ਮਾਨਤਾਨ ਕਰਾਂਗੇ, ਪਚਾਸੀ ਚੋਂ ਪਚਾਸੀ
ਪਚਾਸੀ ਬਿਆਸੀ ਚੋਂ ਮਾਨਤਾਨ ਜੀ, ਪਚਾਸੀ ਚੋਂ, ਪਚਾਸੀ ਦੇ ਵਿੱਚੋਂ ਦੋਸਤੋ ਮਾਨਤਾਨ,
ਇੱਕ ਹਜ਼ਾਰ ਰੁਪਏ ਛੱਡ ਦਾਂਗੇ।
ਠੀਕ ਹੈ ਜੀ। ਪਚਾਸੀ ਦੇ ਵਿੱਚੋਂ ਬਾਈ ਬਲਵਿੰਦਰ ਸਿੰਘ ਸੰਧੂ ਕਹਿੰਦਾ ਵੀ ਇੱਕ ਹਜ਼ਾਰ ਮਾਨਤਾਨ ਕਰ ਦਿਆਂਗੇ। ਸੋ ਬਾਕੀ ਚੰਗੀ ਕੁਆਲਿਟੀ ਵਾਲੀ ਮੱਝ ਆ ਦੋਸਤੋ, ਤਸੱਲੀ ਚਵਾਈ ਕਰੂਗਾ ਵੀਰ ਕੋਈ ਤੇ ਫਿਰ ਹੋਰ ਪਤਾ ਲੱਗ ਜੂਗਾ। ਬਾਕੀ ਆਪਾਂ ਤੁਹਾਨੂੰ ਚਵਾਈ ਨਾਲ ਦੀ ਨਾਲ ਦਿਖਾ ਇਸੇ ਕਰਕੇ ਦਿੱਤੀ ਆ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਕਿੰਤੂ ਪਰੰਤੂ ਕੋਈ ਸ਼ੰਕਾ ਨਾ ਰਵੇ, ਠੀਕ ਆ। ਤੇ ਠੀਕ ਆ, ਚੁਰਾਸੀ ਹਜ਼ਾਰ ਦੀ ਦੋਸਤੋ ਲਾਸਟ ਲੈ ਦੀ ਹੋਊਗੀ, ਪਚਾਸੀ ਹਜ਼ਾਰ ਡਿਮਾਂਡ ਆ, ਠੀਕ ਆ। ਮਗਰ ਬੱਚਾ ਇੱਕ ਵਾਰੀ ਕੱਟੀ ਫੀਮੇਲ ਕਾਫ ਆ, ਦੇਖ ਲਓ ਜੀ।
ਠੀਕ ਆ। ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਅਗਲੀ ਜਿਹੜੀ ਆਪਣੇ ਕੋਲ ਆਹ ਮੱਝ ਆ, ਇਹ ਸੂਏ ਕਿੰਨਵੇਂ ਸੂਈ ਆ?
ਹਾਂਜੀ, ਇਹ ਦੂਜੇ ਸੂਏ ਸੰਧੂ ਸਾਹਿਬ ਸੂਈ ਆ।
ਦੂਜੇ ਸੂਏ ਸੂਈ ਆ ਜੀ।
ਆ ਕੱਲ ਤੜਕੇ ਦੀ ਸੂਈ ਜੀ।
ਠੀਕ ਆ ਜੀ।
ਆ ਇਹਦੀਆਂ ਤਿੰਨ ਚਵਾਈਆਂ ਹੋ ਗਈਆਂ, ਚੌਥੀ ਕਰਨੀ ਹੁਣ ਆਪਾਂ।
ਆ ਸੋ ਦੋਸਤੋ ਚੌਥੀ ਚਵਾਈ ਹਜੇ ਕਰਨੀ ਆ ਤੇ ਤਿੰਨ ਚਵਾਈਆਂ ਜਿਹੜੀਆਂ ਬਿਲਕੁਲ ਹੋ ਗਈਆਂ ਕੱਲ ਦੀ ਸੂਈ ਦੇ ਥੱਲੇ, ਹਨਾ।
ਹਾਂ ਹਾਂਜੀ ਹਾਂਜੀ।
ਤੇ ਹੁਣ ਬਿਲਕੁਲ ਬੌਲਾ ਹੀ ਆ ਜੀ। ਕਿੰਨਾ ਕੁ ਬੌਲਾ?
ਬੋਲਾ ਬੋਲਾ ਨੌ ਕਿਲੋ ਹੋ ਜੇ, ਦਸ ਹੋ ਜੇ।
ਨੌ ਕਿਲੋ ਹੋ ਜਾਏ ਦੋਸਤੋ, ਦਸ ਕਿਲੋ ਜਿਹੜਾ ਬੌਲਾ ਹੋ ਜਾਏ, ਠੀਕ ਆ।
ਹਾਂ,
ਤੇ ਦੂਜਾ ਸੂਆ, ਫੇਸ ਕੁਆਲਿਟੀ ਦੇਖੋ, ਸਿੰਗੀ ਬਿਲਕੁਲ ਐਨ ਖੁੱਤੀ ਦੇ ਵਿੱਚ। ਆਪਾਂ ਕਹਿ ਲਈਏ ਨਾ ਵੀ ਜੇਕਰ ਆਪਾਂ ਬਿਲਕੁਲ ਸਾਹਮਣੇ ਫਰੰਟ ਤੋਂ ਖੜ ਜਾਈਏ ਤੇ ਪਿੱਛੋਂ ਸਿੰਗ ਜਿਹੜਾ ਦੋਸਤੋ ਨਜ਼ਰ ਨਹੀਂ ਆਉਂਦਾਗਾ, ਠੀਕ ਆ।
ਸਿੰਗੀ 'ਚ ਪੱਚੀ ਪੈਸੇ ਨਹੀਂ ਜੇ ਲੰਘਦੇ।
ਤੇ ਬਿਲਕੁਲ ਬਿਲਕੁਲ ਜਵਾਨੀ ਢੇਲੀ ਲੰਘਣ ਵਾਲੀ ਗੱਲ ਵੀ ਔਖੀ ਆ ਵੀ ਇਹੋ ਜਿਹੀ ਸਿੰਗੀ ਆ, ਠੀਕ ਆ। ਤੇ ਬੱਚਾ ਇਹਦੇ ਮਗਰ ਮੇਲ ਕਾਫ ਕੱਟਾ, ਠੀਕ ਆ।
ਕੱਟਾ ਜੀ, ਪੰਜਾਬੀ ਦਾ ਲਫ਼ਜ਼।
ਆਹ ਲਓ ਜੀ, ਬਿਲਕੁਲ ਨਾੜੂ ਬੱਚੇ ਦੇ ਨਾਲ ਆ ਜੀ,
ਬੋਲੀ ਬਣੂ ਇਸ ਟਾਈਮ ਜਿਹੜਾ ਵੀਰ ਜਾਊਗਾ।
ਠੀਕ ਆ ਜੀ, ਫੁੱਟਾਂ ਵਾਲੀ ਹੈ।
ਹਾਂ, ਫੁੱਟਾਂ ਵਾਲੀ ਬੋਲੀ ਬਣੂਗੀ।
ਤੇ ਬੌਲੀ ਵੀਰਾਂ ਦਾ ਬਣਦੀ ਹੈ ਬਿਲਕੁਲ ਜੈਡ ਬਲੈਕ ਜਿਹੜਾ ਦੋਸਤੋ ਕੱਟਾ, ਇੱਕ ਵੀ ਵਾਲ ਜਿਹੜਾ ਵਾਈਟ ਨਹੀਂਗਾ, ਪੂਛ ਤੋਂ ਲੈ ਕੇ ਮੱਥੇ ਤੱਕ ਬਿਲਕੁਲ ਜੈਡ ਬਲੈਕ ਆ। ਤੇ ਆਹ ਜਿਹੜਾ ਤੁਹਾਨੂੰ ਥਣ ਦੇਵਾ ਵਿਖਾ ਦਿੰਦੇ ਆ, ਠੀਕ ਆ। ਤੇ ਕੱਲ ਦੀ ਸੂਈ ਦੇ ਥੱਲੇ ਨੌ ਕਿਲੋ ਜਿਹੜਾ ਦੋਸਤੋ ਬਾਈ ਬਲਵਿੰਦਰ ਸਿੰਘ ਸੰਧੂ ਕਹਿੰਦਾ ਵੀ ਬੌਲਾ ਜਿਹੜਾ ਹਾਜ਼ਰ ਆ ਨੌ ਕਿਲੋ। ਆਹ ਵੇਖੋ ਥਣ, ਵੰਡ ਵੇਖ ਸਕਦੇ ਹੋ ਦੋਸਤੋ ਵੀ ਘੱਟੋ ਘੱਟ ਵੀ ਤਿੰਨ ਤਿੰਨ ਚਾਰ ਚਾਰ ਇੰਚ ਦੀ ਜਿਹੜੀ ਵੰਡ ਆਪਸੀ ਥਣਾਂ ਦੀ ਹੈਗੀ ਆ, ਥਣ ਪੂਰਾ ਮੁੱਠੀ ਹੈ ਜੀ, ਠੀਕ ਹੈ। ਆਹ ਦੇ ਠੀਕ ਹੈ ਜੀ। ਅੱਛਾ ਆ ਜਾਓ ਸੰਧੂ ਸਾਹਿਬ। ਬਲਵਿੰਦਰ ਸਿੰਘ ਜੀ, ਇਹਦਾ ਕੀ ਮੁੱਲ ਕੀ ਕਰਦੇ ਆਪਾਂ ਆਹ ਮੱਝ ਦਾ?
ਕਿਹੜੀ ਦਾ ਜੀ? ਸੰਧੂ ਸਾਹਿਬ ਇਹ ਪਝੱਤਰ ਦੀ ਹਾਂ ਨਾ ਆਈਆਂ, ਬਸ ਛੋੜ ਹੀ ਪੰਜ ਸੌ ਕਰਾਂਗੇ ਉਹਦੇ ਵਿੱਚੋਂ।
ਵੀ ਲੈਣ ਦੇਣ ਵਾਲਾ ਮੁੱਲ ਹੀ ਆ, ਵਿੱਚੋਂ ਛੋਟ ਹੀ ਆ।
ਹਾਂ
ਅੱਜ ਤਾਂ ਸਿੱਧੇ ਕਹਤੇ ਆ ਵੀ ਵਿੱਚੋਂ ਮੇਨ ਮੁੱਦੇ ਵਾਲੀ ਗੱਲ ਹੀ ਆ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਪੰਜ ਸੌ ਰੁਪਇਆ ਛੋਟ ਹੀ ਹੋਣੀ ਆ, ਠੀਕ ਆ।
ਬਸ ਬਸ ਆ ਮੇਨ ਮੁੱਦੇ ਵਾਲੀ ਗੱਲ ਹੀ ਆ। ਅੱਜ ਗਿਫਟ ਹੀ ਲੇਟ ਲੂਟ ਹੋਏ ਆ।
ਤੇ ਬਾਈਆਂ ਦਾ ਵੀ ਗਿਫਟ ਹੀ ਦੇਣੇ ਆ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ ਹੀ ਹੋਊਗੀ ਵੀ।
ਬੜੀ ਚੰਗੀ ਝੋਟੀ, ਅਗਲੇ ਦੇ ਘਰ ਦੀ ਵੀ ਗਰੰਟੀ ਆ।
ਅੱਛਾ ਜੀ, ਤੇ ਹਾਂ
ਜਿਹੜਾ ਵੀਰ ਭਰਾ ਜਲ ਜਾਊ ਨਾ, ਉਹਦੇ ਘਰ ਦੀ ਵੀ ਗਰੰਟੀ ਦੋ ਮਹੀਂ ਦੀ ਆ।
ਅੱਛਾ ਜੀ,
ਕੋਈ ਧਾਰ ਵੱਧ ਘੱਟ ਨਹੀਂ ਗਾ, ਕੋਈ ਨੁਕਸ ਨਹੀਂ, ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਹਾਂ ਹਾਂ,
ਲਿਆਓ ਜੀ। ਅੱਛਾ ਭਾਜੀ ਬਲਵਿੰਦਰ, ਇਹਨੂੰ ਵੀ ਖੋਲ ਕੇ ਤੋਰ ਦਈਏ ਮਾੜਾ ਜਿਹਾ। ਸੋ ਤਸੱਲੀ ਨਾਲ ਜਿਹੜਾ ਦੋਸਤੋ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਥਣ ਥੁਣ ਪੂਰੇ ਮੋਟੇ ਆ, ਮੋਟਾਈ ਦੇ ਵਿੱਚ ਚਵਾਈ ਬਿਲਕੁਲ ਪੋਲੀ ਹੋਊਗੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਪੋਲੀ ਆ, ਠੀਕ ਆ।
ਇਸ ਤਰ੍ਹਾਂ ਸੁੱਟੀ ਇਹਦੇ ਭਰ ਭਰ। ਪਰ ਮੈਂ ਇੱਕ ਗੱਲ ਤੁਹਾਡੇ ਵੱਲ ਵੇਖ ਕੇ ਨੋਟ ਕਰ ਲਈ ਹੁਣ ਮੈਂ।
ਆਹ ਦੇਖੋ ਜੀ,
ਵਾਹ, ਉਧਰ ਅੱਖ ਮੈਂ ਹੱਥ ਧੋ ਗਿਆ ਯਾਰ।
ਆਹ ਦੇਖੋ ਜੀ,
ਆਜੋ ਆਜੋ।
ਠੀਕ ਆ ਜੀ। ਸੋ ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਜਿੱਦਾਂ ਕਿ ਬਿਲਕੁਲ ਹਜੇ ਤਾਂ ਤਾਜ਼ੀ ਸੂਈ ਆ, ਠੀਕ ਆ ਜੀ। ਬੌਲੇ ਦੇ ਵਿੱਚ ਕੋਈ ਵੀ ਕਾਊਂਟ ਕਰ ਸਕਦਾ, ਬੌਲੇ ਦੇ ਵਿੱਚ ਹਾਜ਼ਰ ਆ, ਠੀਕ ਆ। ਤੇ ਹਾਂ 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 ਜਾਣ ਦਿਓ ਜੀ।
ਜਾਣ ਗਏ ਜੀ, ਜਾਊ ਬੱਚੇ ਦੇ ਭੱਜ ਭੱਜ ਕੇ।
ਠੀਕ ਹੈ ਜੀ। ਸੋ ਦੋਸਤੋ ਅੱਜ ਬਿਲਕੁਲ ਦੋ ਜਿਹੜੀਆਂ ਇਹ ਮੱਝਾਂ ਵਿਕਾਊ ਸੀ ਭਾਜੀ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਪਝੱਤਰ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ ਕੀਤੀ ਆ।
ਬੰਨ ਬੰਨ ਫੋੜਾ ਲੈ ਗਿਆ।
ਦੂਜੇ ਨੰਬਰ ਵਾਲੀ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਆ, ਪਝੱਤਰ ਹਜ਼ਾਰ ਦੇ ਵਿੱਚੋਂ ਕੋਈ ਪੰਜ ਸੌ ਰੁਪਈਆ ਜਿਹੜੀ ਦੋਸਤੋ ਛੋਟ ਆ, ਮਾਨਤਾ ਨਾਲ ਹੋ ਜਾਊਗਾ, ਠੀਕ ਆ, ਘਰ ਆਏ ਵੀਰਾਂ ਦਾ। ਤੇ ਮੱਝਾਂ ਦੋਨੋਂ ਚੰਗੀਆਂ ਨੇ, ਆਰਡਰ ਕੁਆਲਿਟੀ ਚੰਗੀ ਆ। ਸਭ ਤੋਂ ਵੱਡੀ ਗੱਲ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਬੌਲੇ ਦੇ ਉੱਤੇ ਚੱਲਣ ਡਈਆਂ ਨੇ, ਠੀਕ ਆ। ਕੋਈ ਵੀਰ ਆਵੇ ਆਪਦੀ ਤਸੱਲੀ ਕਰ ਸਕਦਾ। ਬਾਕੀ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਆਪਾਂ ਦੂਜੇ ਨੰਬਰ ਵਾਲੀ ਮੱਝ ਦੀ ਫਿਰ ਦਿਖਾ ਦਿੰਦੇ ਆ। ਦੇਖੋ ਜੀ। ਅੱਛਾ ਆਜੋ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਦੇ ਦਿਓ ਜੀ।
ਆ ਗਏ ਜੀ, ਆ ਗਏ। ਖਰੀਦੇ ਖਰੀਦੇ।
ਹਾਂ
ਮੋਬਾਈਲ ਨੰਬਰ ਜੀ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹੇ ਤੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋ ਨਗ ਸੀ ਅੱਜ ਜਿਹੜੇ ਤੁਹਾਨੂੰ ਖਾਸ ਤੌਰ ਤੇ ਦਿਖਾਉਣੇ ਸੀ, ਬਿਲਕੁਲ ਤਾਜ਼ੇ ਸੂਏ ਸਵਾਏ। ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਬਾਕੀ ਹੋਰ ਵੀਰਾਂ ਤੱਕ ਵੀ ਜਿਹੜੀ ਆਪਣੀ ਰਿਕੁਐਸਟ ਹੁੰਦੀ ਆ, ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਦੋਸਤੋ ਹੋਰ ਨਿਊ ਫਾਰਮਰ ਤੱਕ ਵੀ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਖਰੀਦੇ ਖਰੀਦੇ ਖਰੀਦੇ।